ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਨੂੰ ਵੀ ਜੀ।
ਤੁਹਾਨੂੰ ਵੀ ਵੀਰ ਜੀ।
ਤੁਹਾਨੂੰ ਕੱਲਿਆਂ ਨੂੰ ਜੀ।
ਆਹੋ ਜੀ। ਨਹੀਂ, ਅੱਜ ਕੀ ਚੱਕਰ ਕੀ, ਅੱਜ ਮੈਚਿੰਗ ਬੜੀ ਕੀਤੀ ਸਲਾਹ ਨਾਲ।
ਇਹ ਪਾ ਕੇ ਆਈ ਸੂਟ, ਇਹ ਜਿੱਦਣ ਇਹਨੇ ਸਵਾਇਆ ਨਾ, ਆਂਹਦੀ, "ਦੀਦੀ, ਮੈਂ ਵੀ ਤੇਰੇ ਵਰਗਾ ਸੂਟ ਸਵਾਣਾ।" ਇਹ ਪਾ ਕੇ ਆਈ, ਮੇਰਾ ਟੰਗਿਆ ਪਿਆ ਸੀ ਕਿੱਲੀ ਤੇ, ਮੈਂ ਵੀ ਪਾ
ਮੈਂ ਵੀ ਆਂਹਦੀ ਸੇਮ ਸੇਮ ਪਾ ਲਈਏ। ਠੀਕ ਆ ਨਾ, ਮੈਚਿੰਗ ਕਰਨੀ ਵੀ ਚਾਹੀਦੀ ਹੈ।
ਨਹੀਂ, ਚਾਹੀਦੀ, ਚਾਹੀਦੀ ਆ।
ਹਨਾ?
ਮੇਰੀ ਹੁਣ
ਐਵੇਂ ਸਿਆਣਿਆਂ ਨੇ ਸੜ ਨਾ ਰੀਸ ਕਰ।
ਰੀਸ ਕਰ। ਨਹੀਂ, ਉਹ ਕਲਰ ਮੈਨੂੰ ਬੜਾ ਵਧੀਆ ਲੱਗਦਾ, ਮਿੱਠਾ ਮਿੱਠਾ ਜਿਹਾ ਅੰਗੂਰੀ ਸ਼ੇਡ ਜੀ, ਹਨਾ ਦੀਦੀ?
ਬੜੇ ਆਮ ਤੌਰ ਤੇ ਕਮੈਂਟ ਆ ਜਾਂਦੇ ਆ, ਤੁਸੀਂ ਫਲਾਣੇ ਦੀ ਰੀਸ ਕੀਤੀ, ਢਿੰਗੜੇ ਦੀ ਰੀਸ ਕੀਤੀ। ਮੈਂ ਕਹਿੰਦੀ ਆ ਵੀ ਪਹਿਲਾਂ ਪਹਿਲਾਂ ਸਾਦੇ ਕਮਰੇ ਹੁੰਦੇ ਸੀ, ਗਾੜੀ ਬਰਾਂਡੇ ਪਏ ਹੁੰਦੇ, ਉਹ ਵੀ ਕਿਸੇ ਨੇ ਰੀਸ ਨਾਲ ਬਣਾਏ ਸੀ।
ਬਣਾਏ ਸੀ।
ਜਦੋਂ ਕੋਠੀਆਂ ਪਈਆਂ, ਉਹ ਵੀ ਕਿਸੇ ਨੇ ਰੀਸ ਨਾਲ ਬਣਾਈਆਂ। ਜਦੋਂ ਸ਼ੈੱਡ ਬਣੇ, ਉਹ ਵੀ ਕਿਸੇ ਨੇ ਰੀਸ ਨਾਲ ਬਣਾਏ।
ਵੇਖੋ
ਵੇਖੋ ਵੇਖੀ ਕਰੂਗਾ ਫੇਰ ਹੀ ਕੋਈ।
ਪਤਾ ਫੇਰ ਹੀ ਲੱਗਦਾ, ਉਹਨੇ ਕੰਮ ਕੀਤਾ, ਉਹਦੇ ਵੱਲ ਵੇਖ ਕੇ ਬੰਦਾ ਦੂਜਾ ਵੀ ਕਰਦਾ, ਹਨਾ?
ਆਹੋ, ਫੇਰ ਹੀ ਜੇ ਕਿਸੇ ਨੇ ਪਲਾਜ਼ੋ ਪਾਏ ਤਾਂ ਵੀ ਰੀਸ ਨਾਲ ਪਾਏ।
ਪ੍ਰਿੰਟ ਜਿਹੜੇ ਸੂਟ ਚੱਲੇ ਵੇਖ ਕੇ ਹੁੰਦੀ, ਉਹ ਬੜਾ ਸੋਹਣਾ ਪ੍ਰਿੰਟ ਚੱਲਿਆ ਸੂਟ ਦਾ।
ਉਹ ਤੁਸੀਂ ਵੀ ਇਸ ਤਰ੍ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਉਹ ਤਾਂ ਵੈਸੇ ਤੁਸੀਂ ਵੀ ਕਹਿ ਤਾ ਵੀ ਰੀਸ ਜਿੱਦਾਂ ਵੀ ਨਹੀਂ ਕਰਨੀ ਚਾਹੀਦੀ, ਆਂਹਦੇ ਸੜ ਨਾ ਰੀਸ ਕਰ।
ਰੀਸ ਕਰ।
ਮੈਂ ਕਹਿੰਦੀ ਰੀਸ ਕਰਨੀ ਚਾਹੀਦੀ ਆ।
ਚਾਹੀਦੀ ਆ।
ਜੇ ਹੁਣ ਆਪਾਂ ਤੁਹਾਨੂੰ ਨਾ ਵੇਖਾਂਗੇ, ਸਾਨੂੰ ਕਿੱਥੋਂ ਪਤਾ ਲੱਗੂ? ਹੁਣ ਰੀਸ ਜੇ ਆਪਾਂ ਰੀਸਾਂ ਕਰਦੇ ਆ ਤੇ ਫੇਰ ਹੀ ਸਾਨੂੰ ਅਕਲ ਆਉਂਦੀ ਆ।
ਪਰ ਤੁਹਾਨੂੰ ਸਮਝ ਤਾਂ ਲੱਗਦੀ ਆ ਨਾ ਵੀ ਤੁਹਾਡੇ ਸੂਟਾਂ ਦੀ ਹੁੰਦੀ ਆ, ਕੀ ਮੈਂ ਕਹਿੰਦੀ ਆ ਵੀ ਸੋਹਣੇ ਪਾਏ ਆ। ਤੇ ਮੈਂ ਵੀ ਤੇ ਹੈਗੀ ਆ ਜਿਹਨੂੰ ਕਹਿੰਦੇ ਆ ਵੀ ਅੰਕਲ ਨੂੰ ਆਖੋ ਆਂਟੀ ਨੂੰ ਸੂਟ ਲੈ ਦੇ। ਰਘਬੀਰ, ਤੇਰੀ ਵੀਡੀਓ 'ਚ ਕਮੈਂਟ ਆਉਂਦੇ ਖਾਸ ਕਰਕੇ।
ਨਹੀਂ, ਉਹ ਤਾਂ ਵੀ ਮੈਂ ਇਹ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਸੂਟ ਆਂਟੀ ਕੋਲ ਬਹੁਤ।
ਸੂਟ ਬੜੇ ਆ।
ਸੂਟ ਮੇਰੇ ਯਾਰ।
ਚੱਕਰ ਇਹ ਆ ਕਿ ਗਰਮੀ ਬੜੀ ਆ ਤੇ ਆਂਟੀ ਘਸੇ ਸੂਟ ਪਾ ਕੇ ਜ਼ਿਆਦਾ ਖੁਸ਼ ਵਾ।
ਹਾਏ, ਮੇਰੇ ਕੋਲ ਪੈਂਦੇ ਨਹੀਂ, ਮੈਂ ਹੱਥ ਜੋੜ ਕੇ ਮਾਫੀ ਚਾਹੁੰਦੀ ਆ ਵੀ ਮੇਥੋਂ ਨਵੇਂ ਸੂਟ ਨਹੀਂ ਪੈਂਦੇ ਹੁਣ।
ਕਿਉਂਕਿ ਜੇ ਤੇ ਤੁਸੀਂ ਮੇਰੇ ਹਿਸਾਬ ਨਾਲ ਪਿਛਲਾ ਵਲੌਗ, ਪਿਛਲੇ ਤੋਂ ਪਿਛਲਾ ਆਂਟੀ ਦਾ ਵਲੌਗ ਵੇਖਿਆ ਹੈ ਤੁਸੀਂ, ਅੰਕਲ ਵੱਲੋਂ ਕੋਈ ਨਾ ਨਹੀਂ ਸੂਟਾਂ ਦੀ। ਜਦੋਂ ਇਹ ਬੀਬੀਆਂ ਸ਼ਹਿਰ ਜਾਂਦੀਆਂ, ਦੋ ਦੋ ਸੂਟ ਸਾਰੀਆਂ ਦੇ ਹੁੰਦੇ ਆ।
ਸੱਤ ਸੱਤ।
ਇਹ ਨਹੀਂ ਗਾ ਕਿ ਕੱਲੀ ਆਂਟੀ ਦਾ, ਨਾਲ ਹੀ ਬੀਜੀ ਦਾ, ਦੋਵਾਂ ਭਾਬੀਆਂ ਨਿੱਕੀਆਂ ਦੇ ਸੂਟ ਸਾਰਿਆਂ ਦੇ ਆਉਣੇ। ਅੰਕਲ ਭਾਵੇਂ ਆਪਣਾ ਨਾਂ ਲਿਆਵੇ, ਬੀਬੀਆਂ ਦੇ ਪੱਕੇ ਆ।
ਐਤਕਾਂ ਅੰਕਲ ਵੀ ਦੋ ਲੈ ਆਇਆ ਵਿਚਾਰਾ, ਮੈਂ ਕਿਹਾ ਤੂੰ ਵੀ ਸਹੁੰ ਭੰਨ ਲਾ ਕਿਤੇ।
ਆਂਟੀ ਤੁਹਾਡੇ ਕੋਲ ਨਹੀਂ ਡਰਦਾ ਨਾ, ਮਹਾਂ ਤੁਹਾਡੇ ਹੀ ਪੂਰੇ ਹੁੰਦੇ ਤੇ ਅੰਕਲ ਵਿਚਾਰਾ ਕੀ ਕਰੇ?
ਉਹ ਕਹਿੰਦੇ ਆਂਦੇ ਮੈਨੂੰ ਸੂਟਾਂ ਦਾ ਕੋਈ ਸ਼ੌਂਕ ਨਹੀਂ ਆ, ਮੈਨੂੰ ਇਹੋ ਕੋਈ ਕਹਿ ਦੂ ਨਾ ਮਾੜਾ ਪਾਇਆ, ਆਂਦਾ ਮੈਨੂੰ ਜੇ ਕੋਈ ਠਾਲ ਕੇ ਘਰੋਂ ਕੱਢ ਦੂਗਾ ਨਾ ਵੀ ਤੇਰਾ ਸੂਟ ਨਹੀਂ ਚੰਗਾ, ਚੱਲ ਜਾ, ਫੇਰ ਆਂਦਾ ਤੂੰ ਮੈਨੂੰ ਆਖੀਂ।
ਤੇ ਆਂਟੀ, ਬੰਦਿਆਂ ਨੂੰ ਕਦੀ ਕਿਸੇ ਨੇ ਨਹੀਂ ਕਿਹਾ।
ਬੁੜੀਆਂ ਜਿੱਥੇ ਜਾਂਦੀਆਂ, ਇੱਕ ਵਾਰ ਸੂਟ ਪਾਇਆ, ਦੂਜੀ ਵਾਰ ਆਂਦੀਆਂ ਨਵਾਂ ਹੀ ਪਾ ਕੇ ਜਾਣਾ। ਜੇ ਕੋਈ ਫੰਕਸ਼ਨ
ਬੁੱਢੀਆਂ ਦੇ ਨੋਟ ਵੀ ਹੁੰਦੇ ਆ ਨਾ, ਹਨਾ? ਹੈਂ? ਹੋ ਜਾਂਦੇ ਨੋਟ।
ਪਰ ਨਹੀਂ, ਉਸ ਤਰ੍ਹਾਂ ਜਿੰਨੀ ਮਹਿੰਗਾਈ ਆ ਨਾ, ਉਸ ਹਿਸਾਬ ਨਾਲ ਹਿਸਾਬ ਦੇ ਸਵਾਉਣੇ ਚਾਹੀਦੇ ਆ। ਮੈਂ ਤੇ ਆਪ ਬਥੇਰੇ ਆ ਕੇ ਲੈਂਦੇ, ਸੀਤਾ ਅਜੇ ਤੱਕ ਇੱਕ ਨਹੀਂ ਸੁੱਖ ਨਾਲ।
ਨਹੀਂ, ਹੁਣ ਜਿੱਦਾਂ ਕਮੈਂਟ ਸਾਰੇ ਆਂਦੇ ਕਿ ਸਾਬੀ ਕੋਲ ਨੀਲਾ ਪਰਨਾ ਹੀ ਆ। ਆਹੋ। ਪਰ ਸਾਬੀ ਕੋਲ ਘੱਟ ਤੋਂ ਘੱਟ ਨੀਲੇ ਪਰਨੇ ਛੇ ਕਿ ਸੱਤ ਵਾ।
ਤੁਹਾਨੂੰ ਵਿਖਾਏ ਸੀ ਨਾ ਮੈਂ।
ਕਿੰਨੀਆਂ ਉਹਦੀਆਂ ਪੱਗਾਂ, ਕਿੰਨੇ ਉਹਦੇ ਪਰਨੇ।
ਉਹਨੂੰ ਪਸੰਦ ਹੀ ਨੀਲਾ ਵਾ।
ਕੋਈ ਚੀਜ਼ ਪਸੰਦ ਹੁੰਦੀ ਆ।
ਆ ਮੈਂ ਦੂਜਾ ਲਿਆ ਕੇ ਦਿੱਤਾ ਸੀ, ਉਦਣ ਬੰਨ੍ਹਿਆ, ਇੱਕ ਅੱਧੇ ਦਿਨ ਬੰਨ੍ਹਿਆ।
ਇੱਕੋ ਦਿਨ ਬੱਧਾ।
ਤੂੰ ਪਿੰਕ, ਨੀਲੇ, ਫਿੱਕੇ ਸਾਰੇ ਲਿਆ ਕੇ
ਉਹਦੇ ਨਾਲ ਵੀਰ ਨੂੰ ਵਿਖਾਏ, ਇਹਦੇ ਵਿੱਚ ਚਾਰ ਡਰੈਸਿੰਗ ਟੇਬਲ ਤੇ, ਤੇ ਇੱਕ ਫੇਰ ਸਟੋਰ ਰੂਮ ਵੱਲੋਂ ਕੱਢ ਲਿਆਈ ਮੈਂ।
ਇੱਕ ਸਿਰ ਬੱਧਾ।
ਦੇ ਵਿੱਚ ਦੋ ਕਪੱਤ ਪਾ ਦੀ ਹਾਂ ਪਰਨਿਆਂ ਦਾ।
ਤੇ ਬੱਧਾ ਸੀ।
ਤੇ ਹੋਰ ਰਘਬੀਰ?
ਬਿਲਕੁਲ ਜੀ।
ਕਪੱਤੀ ਨਨਾਣ ਵਿੱਚ ਪਰਨਿਆਂ ਦਾ ਕਪੱਤ ਪਾ ਦੇ, ਸਾਰੇ ਕੱਢ ਕੱਢ ਉਹਦੇ ਗਾੜੀ ਸੁੱਟ ਦੇਵੇ। ਨਾਲੇ ਭੈਣ ਭਰਾਵਾਂ ਨੂੰ ਪਤਾ ਲੱਗ ਜੂ ਵੀ ਉਹਦੇ ਮੈਂ ਆਪਣੇ
ਮਨਜੀਤ ਦੇ। ਉਹ ਦਿਨ ਵਿਖਾਲੇ ਤੇ ਹੈਗਾ ਸੀ, ਇੱਕ ਸਿਰ ਤੇ ਬੱਧਾ, ਇੱਕ ਦੁਕਾਨ ਲਾਗੇ ਬੈੱਡ ਤੇ ਪਿਆ ਸੀ।
ਛੇ ਪਰਨੇ ਨਹੀਂ, ਮੈਂ ਵੇਖ ਕੇ ਆਇਆ ਨਾ ਆਪ ਆਪਣੀ ਅੱਖੀਂ।
ਆਹੋ, ਤੇ ਹੋਰ ਕਿੰਨੇ ਕੁ ਪਰਨੇ ਹੁੰਦੇ ਯਾਰ, ਕਿ ਪਰਨਾ ਤੇ ਫਿਰ ਏਦਾਂ ਹੀ ਆ।
ਨਹੀਂ, ਬਾਕੀ ਜਿਹੜੀ ਉਹਦੀਆਂ ਪੱਗਾਂ ਦੀ ਵੀ ਕਲੈਕਸ਼ਨ ਵਾ ਨਾ, ਉਹ ਆਂਹਦਾ ਮੈਨੂੰ ਰੰਗ ਜ਼ਿਆਦਾ ਦੋ ਈ ਪਸੰਦ ਆ, ਇੱਕ ਉਹਦੇ ਕੋਲ ਆ ਕੋਕਾ ਕੋਲੀ ਪੱਗ।
ਹਾਂ।
ਇੱਕ ਪਾਵਾ।
ਪੈਂਟ ਜਿਹੜੀ ਮਰਜ਼ੀ ਪਾਏ, ਇੱਕ ਪਾਵਾ, ਉਹਨੇ ਇਹੋ ਦੋਵੇਂ। ਮੈਂ ਇਹ ਕੀ ਚੱਕਰ ਹੋਇਆ? ਆਂਹਦਾ ਭਾਜੀ ਇਹ ਇੱਕ ਹੈ ਹੌਲੀਆਂ ਜਿਹੀਆਂ, ਇੱਕ ਹੱਥ ਐਸੇ ਹੱਥ ਕਹਿ ਇਹਨਾਂ ਦੇ ਮਿੰਟੋ ਮਿੰਟ ਈ ਵੱਜ ਜਾਂਦੀਆਂ।
ਉਹਦਾ ਕੰਮ ਏਦਾਂ ਦਾ, ਉਦਣ ਮਣੀ ਵੀਰ ਵੀ ਆਖਣ ਡਿਆ, ਆਂਹਦਾ ਮੈਂ ਮੰਨ ਗਿਆ ਸਾਬੀ ਨੂੰ, ਆਂਹਦਾ 12-1 ਦਾ ਟਾਈਮ ਸੀ ਜੂਨ ਦੇ ਮਹੀਨੇ। ਆਂਹਦਾ ਮੈਂ ਸਿਰਫ 2 ਮਿੰਟ ਦੇ ਲਾਗੇ ਗਰਾਊਂਡ 'ਚ ਗਿਆ, ਤੇ ਆਂਹਦਾ ਮੇਰੇ ਜੀ ਨੂੰ ਕੁਛ ਹੋ ਗਿਆ। ਆਂਹਦਾ ਇਹ ਧੰਨ, ਆਂਹਦਾ 12 ਵਜੇ ਤੋਂ ਖਲੋਤਾ, ਆਂਹਦਾ ਰਾਤ ਦੇ 7 ਵਜੇ ਗਰਾਊਂਡ 'ਚ ਈ ਖਲੋਤਾ ਰਿਹਾ।
ਇੰਨੀ ਗਰਮੀ
ਤੇ ਧੁੱਪੇ ਆਂਹਦਾ ਨਾਲੇ ਬੋਲਣ ਡਿਆ ਸੀ। ਆਹੋ। ਆਂਹਦਾ ਖਿਡਾਰੀ ਆਉਂਦੇ ਸੀ ਖੇਡ ਕੇ ਇੱਕ ਮੈਚ ਚੱਲ ਜਾਂਦੇ, ਆਂਹਦਾ ਪਰ ਇਹ 12 ਵਜੇ ਡਿਊਟੀ ਨਿਭਾਉਣ ਡਿਆ, ਧੰਨ। ਤੇ ਉਹ ਕਹਿੰਦਾ ਫਿਰ ਸਿਰ ਪਾਟਣ ਡੈ ਪੈਂਦਾ ਜ਼ਿਆਦਾ।
ਹੁਣ ਮੈਂ ਵੀ ਧੰਨ ਵਾਂ, ਪਕੌੜੇ ਕੱਢਣ ਲੱਗੀ, ਮੈਨੂੰ ਇੰਨੀ ਗਰਮੀ ਲੱਗੀ, ਮੈਂ ਵੀ ਉੱਠ ਕੇ ਉੱਧਰ ਚਲੀ ਗਈ ਆਂ। ਤੇ ਇਸ ਕਰਕੇ ਸਾਬੀ ਦੀ ਬਹਾਦਰੀ ਐ ਇਸ ਗੱਲ 'ਚ।
ਬੜੀ ਗਰਮੀ।
ਆਂਟੀ ਜ਼ਿਆਦਾ ਧੰਨ ਵਾ।
ਨਹੀਂ, ਮੈਨੂੰ ਸੱਚੀ ਬਹੁਤ ਗਰਮੀ ਲੱਗਦੀ ਐ ਬਲਜੀਤ, ਝੂਠ ਨਹੀਂ ਆ, ਬਹੁਤ ਜ਼ਿਆਦਾ ਦਿਲ ਨੂੰ ਕੋ ਹੁੰਦਾ ਗਰਮੀ ਨਾਲ। ਪਤਾ ਨਹੀਂ ਜਾਂ ਹੁਣ ਬੁੱਢੇ ਹੋਣ ਡਏ ਆ ਤਾਂ ਕਰਕੇ ਆ।
ਹੋ ਸਕਦਾ।
ਨਹੀਂ ਤਾਂ ਆਂਟੀ ਸੁੱਖਾਂ ਨੇ ਖਾ ਲਿਆ।
ਆਂਟੀ ਨੇ ਅੱਜ ਈ ਕਿਹਾ ਵਾ।
ਆਂਟੀ ਗਿੱਝ ਗਈ ਆ ਤੂੰ ਏਸੀ ਥੱਲੇ।
ਹਾਏ, ਮੈਂ ਉਤਰਾ ਕੱਲ ਅਸੀਂ ਉੱਥੋਂ ਆਏ ਨਾ ਚੁਪਹਿਰੇ ਸਾਹਿਬ ਤੋਂ, ਤੇ ਮੈਂ ਰਾਹ 'ਚ ਫੋਨ ਕੀਤਾ ਉਹਨਾਂ ਨੂੰ, ਗੁਰਨਵਾਜ ਨੇ ਫੋਨ ਚੁੱਕ ਲਿਆ, ਆਪਣੀ ਮਾਂ ਦਾ ਫੋਨ ਕੱਟੀ ਜਾਏ, ਮੁੜ ਕੇ ਕਹਿੰਦਾ, "ਦਾਦੀ ਜੀ, ਹਾਂਜੀ।" ਮੈਂ ਕਿਹਾ, "ਪੁੱਤ ਏਸੀ ਚਲਾ ਦਿਓ।" ਆਂਹਦਾ, "ਬੰਦ ਵਾ।" ਮੁੜ ਕੇ ਕਹਿੰਦਾ, ਵੇਖਿਆ ਹੋਣਾ ਵੀ ਚੱਲਣ ਡਿਆ। "ਨਹੀਂ ਦਾਦੀ ਜੀ, ਏਸੀ ਚੱਲਣ ਡਿਆ ਵਾ।" ਮੈਂ ਕਿਹਾ, "ਚੱਲ ਤੇਰਾ ਭਲਾ ਹੋਵੇ, ਚੱਲਣ ਡਿਆ।" ਆਉਂਦਿਆਂ ਸੱਚੀ ਸੰਗਤ ਵਿੱਚ ਬਹੁਤ ਗਰਮੀ ਲੱਗਦੀ ਆ ਸੁੱਖ, ਭਾਵੇਂ ਜਿੱਦਾਂ ਮਰਜ਼ੀ ਆਖੀਏ ਨਾ ਵੀ ਚੰਗਾ ਸਭ ਕੁਝ ਹੈ ਤੇ ਮਹਾਰਾਜ ਦੀ ਬਾਣੀ ਆ, ਪਰ ਗਰਮੀ ਲੱਗਦੀ ਆ। ਫਿਰ ਉੱਠ ਕੇ ਨਹੀਂ ਗਾਂਹ।
ਚੁਪਹਿਰਾ ਤੇ ਕੱਟਦਾ ਈ ਸਾਬੀ ਵੀ ਪੁੱਛ ਵੀਰ ਨੂੰ। ਪੱਖੇ ਤੋਂ ਬਿਨਾਂ ਪਿੱਛੇ ਬਹਿ ਕੇ ਗਰਮੀ 'ਚ ਈ ਹੁੰਦਾ, ਉਹ ਨਹੀਂ ਪੱਖੇ ਗਾੜੀ ਆਉਂਦਾ।
ਪਿਛਲੇ ਐਤਵਾਰ ਸੁੱਖ ਮੇਰੇ ਨਾਲ ਗਈ ਇੱਕ ਬੀਬੀ।
ਕੂਲਰ,
ਪੱਖੇ ਗਾੜੀ ਚੱਲ ਜਾਂਦੀ, ਪਰ ਉਹ ਪਿੱਛੇ ਹੀ ਬਹਿ ਕੇ।
ਪਿਛਲੇ ਐਤਵਾਰ ਮੇਰੇ ਨਾਲ ਇੱਕ ਸਹੇਲੀ ਭੈਣ ਗਈ, ਆਂਹਦੀ, "ਦੀਦੀ, ਬਾਹਰ ਚੱਲ ਜਾਈਏ," ਗੁਟਕਾ ਸਾਹਿਬ ਫੜਿਆ ਨਾਲ ਈ। ਮੈਂ ਕਿਹਾ, "ਇਹ ਵੀ ਕੋਈ ਪਰਤੱਖ ਈ ਆ। ਤੂੰ," ਮੈਂ ਕਿਹਾ, "ਹੁਣ ਜਿੱਥੇ ਹੈਗੀ ਬੈਠੀ ਰਹੋ, ਅਰਮਾਨ ਨਾਲ ਵੇਖੀ ਜੂਗੀ, ਕਿਤੇ ਨਹੀਂ ਹੋ ਚੱਲਿਆ।" ਮੈਂ ਕਿਹਾ, "ਡਿੱਗ ਤੇ ਨਹੀਂ ਪੈਣ ਲੱਗੀਆਂ, ਗਰਮੀ ਤੇ ਝੱਲਣੀ ਪੈਣੀ, ਹੁਣ ਮਹਾਰਾਜ ਦੇ ਘਰ ਆਏ ਆਪਾਂ ਹਨਾ, ਇੰਨੀ ਮੁਸ਼ਕਲ ਨਾਲ ਘਰੋਂ ਵੀ ਟਾਈਮ ਕੱਢਿਆ।
ਕੱਢਿਆ।
ਤੇ ਫਿਰ ਉੱਥੇ ਵੀ ਵਧੀਆ ਚਲੋ ਬਹਿਣਾ ਚਾਹੀਦਾ ਵਾ ਸਾਰਿਆਂ ਨੂੰ। ਤੇ ਭਰ ਦੋ ਥਾਲੀ, ਹੁਣ ਮੈਂ ਫੜਾਵਾਂ
ਆਂਟੀ ਆਂਹਦੀ, ਜਦੋਂ ਥਾਲੀ ਭਰ ਜੂ ਮੈਨੂੰ ਸੱਦ ਦਿਓ।
ਉਹ ਮੇਰੇ ਭੂਆ ਫੁੱਫੜ ਨੂੰ ਵੀ ਦੇ ਆਏ ਉੱਧਰ।
ਚੱਲ ਉਹਨਾਂ ਨੂੰ ਮਿਲਿਆ, ਪ੍ਰਾਹੁਣਿਆਂ ਨੂੰ ਵੀ ਅੰਦਰ।
ਮੇਰੇ ਚਾਚੇ ਚਾਚੀ ਨੂੰ।
ਹਾਂ। ਤੇ ਅਸੀਂ ਕੀ ਆਖਣਾ ਵਾ, ਅਸੀਂ ਰਾਜ ਭੈਣ ਕਹਿ ਦਿੰਦੇ ਆਂ।
ਆਹੋ, ਤੁਸੀਂ ਭੈਣ ਕਹਿ ਲਈ।
ਸ਼ਿੰਦੋ ਬੀਬੀ ਕਹਿ ਦਿੰਦੇ ਉਧਰ। ਤੇ ਆਪਣੀ ਬੀਬੀ ਨੂੰ ਮੈਂ ਕਹਿੰਦੀ ਸੁਰਿੰਦਰ ਕੌਰ। ਹਾਂ। ਸ਼ਿੰਦਰ, ਸੁਰਿੰਦਰ, ਸੁਰਿੰਦਰ ਨਾਂ ਮੈਨੂੰ ਬਹੁਤਾ ਈ ਪਿਆਰਾ ਲੱਗਦਾ।
ਮੇਰੀ ਦਾਦੀ ਦਾ ਨਾਂ ਵੀ ਸੁਰਿੰਦਰ ਈ।
ਸੁਰਿੰਦਰ ਈ
ਆ। ਤੁਹਾਡੀ ਦਾ।
ਤੇ ਅੰਮ੍ਰਿਤਾ ਨੇ ਸਵੇਰੇ ਉੱਠਦੇ ਉਹਨੇ ਕੀ ਆਖਣਾ ਵਾ?
ਦਾਦੀ ਦਾ ਨਾਂ ਵੀ ਸੁਰਿੰਦਰ, ਉਹਨੂੰ ਸ਼ਿੰਦੋ ਆਂਹਦੇ ਹੁੰਦੇ ਸੀ ਪਰ।
ਆਹੋ।
ਨਹੀਂ, ਹੁਣ ਮੇਰੀ ਮੰਮੀ ਦਾ, ਮੇਰੀ ਸੱਸ ਦਾ ਤੇ ਮੇਰੀ ਮਾਂ ਦਾ ਨਾਂ ਸੇਮ ਈ ਆ।
ਸੁਰਿੰਦਰ ਈ ਆ?
ਸੁਰਿੰਦਰ ਈ ਆ ਦੋਵਾਂ ਦਾ।
ਨਹੀਂ, ਸੁਰਿੰਦਰ ਨਾਂ ਬਹੁਤ
ਸ਼ਿੰਦੋ ਤੇ ਮੰਮੀ ਦਾ ਨਾਂ ਸ਼ਿੰਦੀ।
ਤੇ ਮੈਂ ਤੇ ਕਿਹਾ ਮੇਰੀ ਦਾਦੀ ਦਾ ਨਾਂ ਵੀ ਸੁਰਿੰਦਰ ਤੇ ਉਹਨੂੰ ਸ਼ਿੰਦੋ ਆਂਹਦੇ।
ਸਾਡੇ ਇੱਕ ਮਹਾਣੀ ਡਾਕਟਰ ਹੁੰਦਾ ਸੀ।
ਇਹਨੂੰ ਸੁਰਿੰਦਰ ਲੈਣਾ ਨਹੀਂ ਆਉਂਦਾ ਤੇ ਸਾਡੀ ਮੰਮੀ ਦਾ ਆਧਾਰ ਕਾਰਡਾਂ ਤੇ ਸਾਰੇ ਦਾ ਜਸਵਿੰਦਰ ਕਰਤਾ ਵਿਚਾਰੀ ਦਾ।
ਆ ਜਾਂ ਸਵਿੰਦਰ ਕਹਿ ਦਿੰਦੇ, ਸਵਿੰਦਰ ਕੌਰ।
ਹਾਂ, ਉਹਦਾ ਬਦਲਤਾ।
ਕਿੱਡੀ ਸੋਹਣੀ ਲੱਗਣ ਡਈ, ਥਾਲੀ ਭਰੀ ਗਈ ਏ।
ਥਾਲੀ ਭਰੀ, 1 ਮਿੰਟ ਨਹੀਂ ਲੱਗਣਾ ਮੁੱਕਣ ਲੱਗਿਆਂ, ਭਰਨ ਲੱਗਿਆਂ ਟਾਈਮ ਲੱਗਾ ਵਾ।
ਉੱਥੇ ਜਾਂਦਿਆਂ ਈ ਖਤਮ ਹੋ ਜਾਣੀ।
ਯਾਰ ਵੀਰ ਮਿਲਾਇਆ ਇੱਧਰ ਭਾਪੇ ਆਪਣੇ ਨੂੰ।
ਹਾਂਜੀ, ਠੀਕ ਠਾਕ ਸਭ।
ਹੋਰ ਸੁਣਾਓ, ਤੁਸੀਂ ਸੁਣਾਓ, ਕੀ ਹਾਲ ਚਾਲ ਤੁਹਾਡਾ?
ਅਸੀਂ ਤੇ ਚੰਗੇ ਆਂ, ਤੁਸੀਂ ਦੱਸੋ ਗਰਮੀ 'ਚ ਕਿੱਦਾਂ ਤੁਹਾਡਾ ਮਾਹੌਲ?
ਬਹੁਤ ਮੰਦੇ ਹਾਲ ਤੇ ਬੌਂਕੇ ਦਿਹਾੜੇ। ਤੇ ਇਹ ਆ ਵੀ ਹੁਣ ਬਾਰਿਸ਼ ਹੋਈ ਆ ਸਾਡੇ ਪਿੰਡ।
تہاڈے پنڈ کلی ہوئی، ایتھے وی
سارے ہوئی آ، سارے ہو گئی آ۔
ਸਬਸਕ੍ਰਾਈਬਰ ਨੂੰ ਡਿਆ ਪੁੱਛਣ ਵੀ ਤੁਹਾਡੇ ਪਿੰਡ ਹੋਈ ਆ, ਸਾਡੇ ਪਿੰਡ ਹੋਈ ਆ ਹੁਣ।
ਅੱਛਾ।
ਤੇ ਸ਼ੁਕਰ ਕਰੀਏ ਮਾਲਕ ਦਾ ਜਿਹਨੇ ਕਿਰਪਾ ਕੀਤੀ ਆ। ਪੁੱਤਰਾ ਸਾਰੇ ਪੈ ਗਈ ਬਾਰਿਸ਼, ਸਾਡੇ ਨਹੀਂ ਪੈਣ ਡਈ।
ਸਾਡੇ ਅੰਕਲ ਵਾਹਵਾ ਚਿਰਾਂ ਦੀ ਪਈ ਆ।
ਚਿਰਾਂ ਬਾਅਦ ਹੀ ਪਈ।
ਇਕੱਠੀ ਪਈ ਆ ਆਪਣੀ, ਉਦੋਂ ਤੁਹਾਡੇ ਨਾਲ ਹੀ ਮਾੜਾ ਜਿਹਾ ਮੀਂਹ ਪਿਆ ਇੱਥੇ ਬਸ।
ਬਾਕੀ ਸਾਰੇ ਪੈ ਜਾਂਦਾ ਵਾ ਮੀਂਹ ਤੇ ਬਾਅਦ ਦੇ ਵਿੱਚ ਸਾਡੇ ਪੈਂਦੀ, ਕਿਉਂਕਿ ਸਾਡਾ ਪਿੰਡ ਮਾੜੀ ਪੰਨੂ ਆ ਨਾ। ਮਾੜੇ ਆ ਨਾ ਅਸੀਂ।
ਆਹੋ।
ਇਹ ਕਰਕੇ ਸਾਨੂੰ ਮਾੜੇ ਬਾਅਦ ਚ ਆਉਂਦੀ ਵਾਰੀ। ਉਹਨੂੰ ਵੀ ਪਤਾ ਵਾ, ਭਗਵਾਨ ਨੂੰ ਵੀ ਇਹ ਮਾੜੇ ਆ।
ਤੇ ਉਧਰ ਆਂਟੀ ਨੇ ਪਕੌੜੇ ਕੱਢ ਲਏ ਆ।
ਹੋ ਗਏ ਤਿਆਰ?
ਬਿਲਕੁਲ ਰੈਡੀ ਆ।
ਅੱਛਾ।
ਤੇ ਆਂਟੀ ਕਹਿੰਦੀ ਆਪਣੇ ਅੰਕਲ ਨੂੰ ਕਹੋ ਕਿ ਆ ਜਾਓ ਬਾਹਰ।
ਸਟਾਲ ਕਦੋਂ ਕੁ ਲੱਗਣਾ?
ਸਟਾਲ ਲੱਗਾ ਹੀ ਆ ਸਮਝੋ।
ਹਾਂ।
ਚੱਕ ਦੋ ਫੱਟੇ ਆਣ ਕੇ ਉੱਥੇ।
ਲੱਗ ਗਿਆ ਵਾ? ਠੀਕ ਆ। ਚਲੋ ਫੇਰ ਚਾਹ ਚੂਹ ਵੀ ਬਣ ਗਈ ਨਾਲ?
ਬਣ ਗਿਆ, ਬਣ ਗਿਆ, ਸਾਰਾ ਕੁਝ ਹੀ ਬਣ ਗਿਆ ਵਾ। ਤੇ ਦਓ ਦਰਸ਼ਨ।
ਉਹ ਮੁੜਕੋ ਮੁੜਕੀ ਹੋਈ ਕਿ ਨਹੀਂ ਅਜੇ?
ਆਂਟੀ ਦਾ ਆਰਡਰ ਚੱਲਣ ਡਿਆ, ਆਂਟੀ ਤੇ ਪੱਖੇ ਗਾੜੀ ਉੱਠ ਕੇ ਹੁਣ ਗਏ ਆ।
ਅੱਛਾ।
ਆਹੋ।
ਉਹਨੂੰ ਤਾਂ ਮੈਂ ਕਿਹਾ ਤੂੰ ਬਣਾ ਲਈਂ।
ਨਹੀਂ ਨਹੀਂ, ਉਹ ਜਿੱਦਾਂ ਦੇ ਨਾ ਸਾਡਾ ਚੱਲਦਾ ਐ ਧੱਕਾ, ਅਸੀਂ ਤਾਂ ਕਰਦੇ, ਉਹ ਆਂਟੀ ਦਾ ਧੱਕਾ ਚੱਲਣ ਡਿਆ ਵਾ।
ਅੱਛਾ, ਅੱਛਾ।
ਹਾਂਜੀ।
ਅੱਜ ਨੌਂਹਾਂ ਦਾ ਧੱਕਾ ਹੀ ਡਈ ਕਰਨ ਲੱਗਦੀ।
ਧੱਕਾ ਆ ਗਈ। ਛੇੜ ਛੇੜ ਗਈ ਆ।
ਅੱਛਾ।
ਉਹਨਾਂ ਲਾਤਾ ਆਰੇ।
ਉਹ ਗੱਲ ਫੇਰ ਆਰੇ ਲਾਉਣ ਵਾਲੀ ਗੱਲ ਹੀ ਉਹ।
ਨਾਲ ਆਂਟੀ ਨੇ ਇਹ ਵੀ ਦੱਸਤਾ ਕਿ ਅੰਕਲ ਤੁਹਾਡੇ ਨੇ ਦੋ ਸੂਟ ਸਵਾਏ ਯਾਰ ਕੋ।
ਅੱਛਾ।
ਆਹੋ।
ਦੋ ਸੂਟ ਸਵਾਏ?
ਹਾਂ।
ਅੱਛਾ।
ਗਰਮੀਆਂ 'ਚ।
ਇਹ ਮੈਨੂੰ ਵਾਂਢੇ ਨਾ ਕਿਤੇ ਲੈ ਕੇ ਜਾਵੇ ਹੁਣ। ਆਖੇ ਇੱਕ ਫਲਾਣੇ ਥਾਂ ਪਾਉਣਾ, ਇੱਕ ਫਲਾਣੇ ਢੀਂਗੜੇ ਥਾਂ ਪਾਉਣਾ।
ਅੰਕਲ, ਉਦਾਂ ਤੁਸੀਂ ਵਾਂਢੇ ਗਏ ਰਹਿੰਦੇ ਜੀ।
ਕਿੱਥੇ, ਮੈਂ ਜਾਂਦਾ ਹੀ ਕਿਤੇ ਨਹੀਂ।
ਹੈਂ?
ਆਂਟੀ ਜਾਂਦੀ ਜ਼ਿਆਦਾ।
ਉਹੀ ਤੇ ਕਰਦੀ ਧਿਆਨ ਵਾਂਢੇ ਵੂੰਢੇ ਦਾ, ਮੈਂ ਘੱਟ ਹੀ ਕਰਦਾ।
ਅੱਛਾ।
ਪਤਾ ਨਹੀਂ ਕੀ ਗੱਲ ਆ, ਵੀ ਇੱਥੇ ਜਾਣ ਨੂੰ ਜੀ ਨਹੀਂ ਕਰਦਾ ਯਾਰ।
ਅੰਕਲ, ਗਰਮੀ ਬੜੀ ਆ, ਜਾਣਾ ਵੀ ਕਿਤੇ ਕੀ ਆ।
ਨਹੀਂ, ਹੁਣ ਤੁਸੀਂ ਵਲੌਗ ਬਣਾਉਣਾ ਵਾ ਕਿ ਅੰਦਰ ਦੇ ਕੇ ਮਾਰਨਾ ਵਾ? ਉਹ ਬੂਹੇ ਨੂੰ ਮਾੜਾ ਜਿਹਾ ਖੋਲ ਲਓ, ਹਵਾ ਤੇ ਅੰਦਰ ਆ ਜੇ।
ਤੇ ਕੈਦੀ ਏਦਾਂ ਹੀ ਹੁੰਦੇ ਆ ਕਿ।
ਇਹ ਵੀ ਗੱਲ ਹੈਗੀ ਆ।
ਤੈਨੂੰ ਨਹੀਂ ਪਤਾ?
ਭਰਾਵਾ, ਤੂੰ ਇਹਦੇ ਹੱਥ ਤੇ ਹੱਥ ਖੜਕਾ ਲਿਆ, ਹਾਂ। ਕਿਤੇ ਗਿੱਚੀ ਖੁਰਕ ਲਈ, ਠੀਕ ਆ, ਕਦੀ ਅੱਖਾਂ ਮਲ, ਕਦੀ ਨੱਕ ਪੂੰਝ ਲਿਆ, ਧੰਨ ਮੇਰਾ ਜਿਗਰਾ, ਹਾਂ। ਜਿਹਨੇ ਦੋਵਾਂ ਹੱਥਾਂ 'ਚ ਫੋਨ ਫੜਿਆ ਤੁਹਾਡਾ।
ਮੋਬਾਈਲ ਫੜਿਆ ਵੇਖ ਉਹਨੇ।
ਹੈਂ?
ਇਹ ਵੀ ਗੱਲ ਹੈਗੀ।
ਉਹਦੇ ਵਿੱਚ ਮੁੜਕਾ ਵੀ ਆਉਣ ਡਿਆ, ਮੁੜਕਾ ਵੀ ਆਉਣ ਡਿਆ ਵਾ ਤੇ ਵੇਖ ਲਾ ਉਹਨੇ ਇੱਕ ਵਾਰ ਨੇ ਪਸੀਨਾ,
ਪਸੀਨਾ ਨਹੀਂ ਮੈਂ ਪੂੰਝਿਆ, ਵੇਖ ਲਾ।
ਇਹ ਵੀ ਗੱਲ ਹੈਗੀ ਆ।
ਹਾਂ।
ਤੇ ਆ ਜਾਓ ਬਾਹਰ, ਖਾਓ ਪਕੌੜੇ।
ਚਲੋ ਫਿਰ।
ਚਲੋ ਫਿਰ।